ਅੱਜ ਸਥਾਨਕ ਸ਼ਹਿਰ ਦੇ ਇਮਾਮਵਾੜਾ ਚੌਂਕ ਵਿੱਚ ਜਿਹੜੇ ਹੈਗੇ ਆ ਸ਼ਹਿਰੀਆਂ ਵੱਲੋਂ ਕੁਝ ਲੋਕਾਂ ਨੂੰ ਫੜਿਆ ਗਿਆ। ਦੋ ਚੋਰ ਫੜੇ ਗਏ ਨੇ ਜਿਹੜੇ ਮੋਟਰਸਾਈਕਲ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਸਾਡੇ ਨਾਲ ਨੇ ਭਾਜੀ, ਇਹ ਵੀ ਉੱਥੇ ਸੀਗੇ ਮੌਕੇ ਤੇ, ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਹਾਂ ਕਿ ਭਾਜੀ ਕੀ ਪੂਰਾ ਸੀਗੀ ਜੀ।
ਦੇਖੋ ਜੀ, ਪਿਛਲੇ ਕਾਫੀ ਦਿਨਾਂ ਤੋਂ ਸ਼ਹਿਰ ਦੇ ਵਿੱਚ ਆਮ ਸੁਣਨ ਨੂੰ ਮਿਲ ਰਿਹਾ ਕਿ ਮੋਟਰਸਾਈਕਲ ਬਹੁਤ ਚੋਰੀ ਹੋ ਰਹੇ ਨੇ। ਇਸ ਕਰਕੇ ਲੋਕੀ ਕਾਫੀ ਜਾਗਰੂਕ ਨੇ ਤੇ ਬਾਜ਼ਾਰਾਂ ਵਿੱਚ ਖਾਸ ਤੌਰ ਤੇ ਸਾਰੇ ਦੁਕਾਨਦਾਰ ਜਿੰਨੇ ਵੀਰ ਭਰਾ ਵਾ, ਉਹ ਵੀ ਚੁਕੰਨੇ ਬੈਠੇ ਦੇ ਨੇ ਕਿ ਕੋਈ ਵੀ ਇਹੋ ਜਿਹੀ ਵਾਰਦਾਤ ਹੁੰਦੀ ਤਾਂ ਉਹਨੂੰ ਅਸੀਂ ਜਿਹੜਾ ਫੜ ਕੇ ਤੇ ਪੁਲਿਸ ਦੇ ਹਵਾਲੇ ਕਰੀਏ। ਅੱਜ ਉਹੀ ਵਾਕਿਆ ਹੋ ਗਿਆ ਕਿ ਦੋ ਲੜਕੇ ਮੋਟਰਸਾਈਕਲ ਚੋਰੀ ਕਰਦੇ ਪਏ ਸੀ। ਇੱਕ ਮੋਟਰਸਾਈਕਲ ਤੇ ਤਾਂ ਬਚ ਗਿਆ ਕਿ ਉਹਨੂੰ ਅਗਲੇ ਟਾਇਰ ਨੂੰ ਜਿਹੜਾ ਲੋਕ ਸੀ ਉਹ ਲੱਗੇ ਦਾ ਸੀ। ਦੂਸਰਾ ਮੋਟਰਸਾਈਕਲ ਉਹਨੇ ਚਾਬੀ ਲਾਈ ਤੇ ਦੁਕਾਨਦਾਰ ਚੁਕੰਨੇ ਹੋ ਗਏ, ਉਹ ਵੇਖਣ ਡੇ ਕਿ ਇਹ ਮੋਟਰਸਾਈਕਲ ਚੋਰੀ ਕਰਨ ਆਇਆ ਵਾ। ਉਹਨੇ ਜਿੱਦਾਂ ਵੀ ਆਪਣੀ ਜਿੰਨੀਆਂ ਐਕਟੀਵਿਟੀਆਂ ਕਰਦਾ ਪਿਆ ਸੀ, ਕਰਦੇ ਕਰਦੇ ਆਈ ਉਹਨੂੰ ਜਦੋਂ ਬਹਿ ਕੇ ਕਿੱਕ ਮਾਰਨ ਲੱਗਾ ਮੋਟਰਸਾਈਕਲ ਤੇ, ਨਾਲ ਹੀ ਉਹਨੂੰ ਆਪਾਂ ਨੂੰ ਪਕੜ ਲਿਆ। ਉਹਨੂੰ ਪੁੱਛਿਆ, ਹਾਂ ਬਈ ਕਿੱਧਰ ਚੱਲਾਂ ਤੂੰ? ਤੇ ਉਹਨੂੰ ਜਦੋਂ ਫੜ ਕੇ ਕੁੱਟਿਆ ਕਾਟਿਆ, ਪੁੱਛਿਆ ਤੇ ਉਹ ਕਹਿੰਦਾ ਮੈਂ ਪਹਿਲੀ ਵਾਰੀ ਚੋਰੀ ਕਰਨ ਆਇਆ ਤੇ ਮੈਂ ਫਸ ਗਿਆ, ਜਿੱਦਾਂ ਬੰਦਾ ਕਹਿੰਦਾ ਹੀ ਆ। ਤੋ ਜਦੋਂ ਉਹਨੂੰ ਚਪੇੜਾਂ ਮਾਰੀਆਂ ਤਾਂ ਉਹ ਮਾਰ ਕੇ ਜਦੋਂ ਭੱਜਣ ਡਿਆ, ਉਹ ਛੁਡਾ ਕੇ ਤੇ ਭੱਜ ਗਿਆ। ਐਨੇ ਵਿੱਚ ਉਹਦੇ ਪਿੱਛੇ ਆਪਾਂ ਗਏ ਆ, ਦੁਕਾਨਦਾਰ ਸਾਰੇ ਭੱਜੇ ਆ, ਜਾ ਕੇ ਉਹਨੂੰ ਫੜਿਆ। ਉਹਦਾ ਇੱਕ ਸਾਥੀ ਅੱਗੇ ਮਾਵਾੜੇ ਚੌਂਕ ਜਿੱਥੇ ਗੋਲ ਗੱਪਿਆਂ ਦੀ ਰੇਹੜੀ ਲੱਗਦੀ ਉੱਥੇ ਖਲੋਤੇ ਦਾ ਸੀ, ਉਹ ਵੀ ਨਾਲ ਕਾਬੂ ਆ ਗਿਆ। ਉਹਨਾਂ ਦੋਨਾਂ ਫੜ ਕੇ ਜਦੋਂ ਬਾਜ਼ਾਰ ਵਾਲਿਆਂ ਨੇ ਮਾਰਿਆ ਕੁੱਟਿਆ, ਪੁੱਛਿਆ ਉਹਨੂੰ, ਉਹਨੇ ਦੱਸਿਆ ਕਿ ਆਹ ਸਾਡਾ 8 ਮੁੰਡਿਆਂ ਦਾ ਗਰੁੱਪ ਆ, ਠੀਕ ਆ ਜੀ, ਤੇ ਅਸੀਂ ਇਹੀ ਕੰਮ ਕਰਦੇ ਹਾਂ। ਉਹਨਾਂ ਨੇ ਆਪਣੇ ਆਪ ਨੂੰ ਦੱਸਿਆ ਕਿ ਧਾਰੀਵਾਲ ਲਾਗੇ ਕਲੇਰ ਕਲਾਂ ਪਿੰਡ ਆ, ਅਸੀਂ ਉੱਥੋਂ ਦੇ ਰਹਿਣ ਵਾਲੇ ਹਾਂ। ਉਹਨਾਂ ਦੀਆਂ ਜੇਬਾਂ ਜੂਬਾਂ ਤਲਾਸ਼ੀ ਕੀਤੀ, ਕੁਛ ਨਹੀਂ ਮਿਲਿਆ।
ਤੇ ਜਿਹੜੀ ਉਹ ਤੁਸੀਂ ਦੱਸ ਰਹੇ ਹੋ ਚਾਬੀ ਲਾਈ, ਉਹਨਾਂ ਨੇ ਕੋਈ ਮਾਸਟਰ ਕੀ ਜਾਂ ਚਾਬੀਆਂ ਦਾ ਗੁੱਛਾ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਦੋ ਚਾਬੀਆਂ ਸੀ, ਉਹ ਮਾਸਟਰ ਕੀ ਵਰਗੀਆਂ ਬਣਾਈ ਦੀਆਂ ਸੀ, ਉਹ ਜਿਹਨੂੰ ਮਰਜ਼ੀ ਲਾ ਲੈਂਦੇ। ਇੱਕ ਮੋਟਰਸਾਈਕਲ ਦਾ ਤਾਂ ਲੋਕ ਤੋੜ ਲਿਆ ਸੀ ਉਹਨੇ। ਉਹਦੀ ਕਿਸਮਤ ਤਾਂ ਚੰਗੀ ਕਿ ਥੱਲੇ ਅਗਲੇ ਟਾਇਰ 'ਤੇ ਉਹਨੂੰ ਲੋਕ ਲੱਗੇ ਦਾ ਸੀ। ਤੇ ਜਿਹੜਾ ਦੂਸਰਾ ਮੋਟਰਸਾਈਕਲ ਸੀ, ਉਹਦਾ ਜਦੋਂ ਚਾਬੀ ਲਾ ਕੇ ਲੋਕ ਖੋਲ੍ਹਿਆ, ਉਹ ਜਦੋਂ ਲੈ ਕੇ ਨਿਕਲਣ ਲੱਗਾ ਉਦੋਂ ਕਾਬੂ ਆ ਗਿਆ ਉਹ।
ਉਹਦੇ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ ਫਿਰ?
ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ। ਉਹਨਾਂ ਦੇ ਵਿੱਚ ਇੱਕ PCR ਵਾਲੇ ਆਪਣੇ ਵਿਨੋਦ ਕੁਮਾਰ ਜੀ ਨੇ, ਉਹ ਆਏ ਨੇ ਤੇ ਉਹਨਾਂ ਨਾਲ ਆ ਕੇ ਤੇ ਪੁਲਿਸ ਨੂੰ ਇਤਲਾਹ ਕੀਤੀ ਆ। ਤੇ ਪੁਲਿਸ ਜਿਹੜੀ ਮੇਨ ਜਿਹਨਾਂ ਦੀ ਡਿਊਟੀ ਆ, ਪਤਾ ਨਹੀਂ ਕਿਤੇ ਬਿਜ਼ੀ ਹੋਣਗੇ, ਉਹ ਤੇ ਆਏ ਨਹੀਂ। ਫਿਰ ਬਾਜ਼ਾਰ ਵਾਲਿਆਂ ਨੇ ਮਾਰਦੇ ਕੁੱਟਦੇ ਉਹਨਾਂ ਨੂੰ ਅਸੀਂ ਪੈਦਲ ਹੀ ਲੈ ਕੇ ਗਏ ਆ ਤੇ ਜਾ ਕੇ ਅਸੀਂ ਥਾਣੇ ਛੱਡ ਆਏ ਆ। ਹੁਣ ਅੱਗੇ ਥਾਣੇ ਦੇਖੋ ਪੁਲਿਸ ਵਾਲੇ ਤਫਤੀਸ਼ ਕਰਦੇ ਆ, ਕੀ ਕਰਦੇ ਆ, ਕੀ ਕਾਰਵਾਈ ਕਰਦੇ ਆ, ਇਹ ਹੁਣ ਉਹਨਾਂ ਦੀ ਡਿਊਟੀ ਬਣਦੀ।
ਇਹ ਸਨ ਜੀ ਮੌਕੇ ਦੇ ਗਵਾਹ ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਜਿਹੜੇ ਦੋ ਚੋਰ ਸੀਗੇ, ਇੱਕ ਮੋਟਰਸਾਈਕਲ ਦਾ ਉਹਨਾਂ ਨੇ ਜਿਹੜਾ ਸੀਗਾ ਲੋਕ ਵੀ ਤੋੜ ਲਿਆ ਸੀਗਾ, ਬਟ ਉਹਨੂੰ ਅੱਗੇ ਅਗਲੇ ਟਾਇਰ ਨੂੰ ਲੋਕ ਲੱਗਾ ਹੋਣ ਦੇ ਕਾਰਨ ਉਹ ਮੋਟਰਸਾਈਕਲ ਬਚ ਗਿਆ ਤੇ ਦੂਸਰੇ ਮੋਟਰਸਾਈਕਲ ਦਾ ਲੋਕ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਜਦੋਂ ਲੋਕਾਂ ਵੱਲੋਂ ਉਸ ਨੂੰ ਫੜ ਲਿਆ ਗਿਆ ਤੇ ਉਹਦਾ ਮਾਰ ਕੁਟਾਈ ਵੀ ਕੀਤੀ ਗਈ ਤੇ ਲੋਕ ਜਿਹੜੇ ਨੇ ਖੁਦ ਉਹਨੂੰ ਫੜ ਕੇ ਜਾ ਕੇ ਤੇ ਥਾਣੇ ਤੱਕ ਛੱਡ ਕੇ ਆਏ ਨੇ। ਗੱਲ ਕਰਾਂਗੇ SHO Gurmeet Singh ਉਹਨਾਂ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਉਹਨਾਂ ਵੱਲੋਂ ਜਿਹੜੀ ਅਗਲੀ ਕਾਰਵਾਈ ਆ ਉਹ ਕੀ ਕੀਤੀ ਗਈ ਆ। ਆਓ ਚੱਲਦੇ ਆ ਥਾਣੇ ਦੇ ਅੰਦਰ। ਅੱਜ ਇਮਾਮਵਾੜਾ ਚੌਂਕ ਵਿੱਚ ਲੋਕਾਂ ਵੱਲੋਂ ਦੋ ਚੋਰਾਂ ਨੂੰ ਕਾਬੂ ਕਰਕੇ, ਜੋ ਮੋਟਰਸਾਈਕਲ ਚੋਰੀ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਉਹਨਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਤੇ ਸਾਡੇ ਨਾਲ ਨੇ SHO Gurmeet Singh, ਇਹਨਾਂ ਦੇ ਨਾਲ ਗੱਲ ਕਰਕੇ ਜਾਣਾਂਗੇ ਕਿ ਸਰ ਕੀ ਕਾਰਵਾਈ ਕੀਤੀ ਹੈ ਜੀ।
ਵੇਖੋ ਜੀ, ਜਿਹੜੇ ਲੋਕਾਂ ਵੱਲੋਂ, ਪਬਲਿਕ ਵੱਲੋਂ ਉੱਥੇ ਦੋ ਅਟੈਂਪਟ ਕਰ ਰਹੇ ਸੀ ਮੋਟਰਸਾਈਕਲ ਚੋਰੀ ਕਰਨ ਦੀ, ਉਹਨਾਂ ਨੂੰ ਕਾਬੂ ਕੀਤਾ। ਜਿਹਨਾਂ ਮੌਕੇ ਦੇ ਉੱਤੋਂ PCR ਭੇਜ ਕੇ ਇੱਥੇ ਥਾਣੇ ਲਿਆਂਦਾ। ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਜਿਹੜੀ ਆ ਵੀ ਉਹਦੇ 'ਚ ਕੋਈ ਹੋਰ ਜੇ ਸਾਨੂੰ ਕਾਰਗੁਜ਼ਾਰੀ ਮਿਲਦੀ ਹੈ, ਹੋਰ ਕੋਈ ਉਹਨਾਂ ਕੋਲ ਉਪਲਬਧੀ ਹੁੰਦੀ ਹੈ ਤਾਂ ਫਿਰ ਅਗਾਂਹ ਉਹ ਦੱਸਿਆ ਜਾਏਗਾ।
ਇਹ ਸਨ ਜੀ ਸਰਦਾਰ ਗੁਰਮੀਤ ਸਿੰਘ ਹੁਣੀ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਤੋਂ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਹੋ ਸਕਦਾ ਕਿ ਅੱਗੇ ਵੀ ਕੋਈ ਰਿਕਵਰੀ ਹੋ ਜਾਵੇ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੇ ਚੋਰ ਕਿੰਨੇ ਕੁ ਜਿਹੜੇ ਆ ਲੋਕਾਂ ਨੂੰ ਤੰਗ ਕਰਦੇ ਨੇ। ਕੈਮਰਾਮੈਨ ਤਜਿੰਦਰਪਾਲ ਸਿੰਘ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Jagbani ਟੀਵੀ, ਗੁਰਦਾਸਪੁਰ।